ਇੱਕ ਦੁਕਾਨ ਦੇ ਦੋ ਸ਼ਟਰ ਟੁੱਟੇ ਆ। ਉੱਥੇ ਮੌਕੇ ਤੇ ਗਏ ਸੀ ਵੇਖਿਆ, ਉਹਨਾਂ ਦੱਸਿਆ ਵੀ 4000।
ਜੀ। ਨਮਸਕਾਰ ਜੀ, ਤੁਸੀਂ ਜੁੜੇ ਹੈਗੇ ਹੋ News 62 ਦੇ ਨਾਲ ਤੇ ਮੈਂ ਹਾਂ ਤੁਹਾਡਾ ਸਤੀਸ਼ ਕੁਮਾਰ ਹੈਪੀ। ਰਾਤੀ ਚੋਰਾਂ ਨੇ ਇੱਕ ਹਲਵਾਈ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਗਰੀਬ ਬਸਤੀ ਦੇ ਬਿਲਕੁਲ ਸਾਹਮਣੇ ਇਹ ਹਲਵਾਈ ਦੀ ਦੁਕਾਨ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੈਤੋ ਦੀ ਜੋ ਮੇਨ ਸੜਕ ਹੈ, ਬਠਿੰਡਾ ਅੰਮ੍ਰਿਤਸਰ ਮੇਨ ਰੋਡ, ਉਸ ਦੇ ਉੱਤੇ ਇਹ ਦੁਕਾਨ ਸਥਿਤ ਹੈਗੀ ਹੈ, ਜਿੱਥੇ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ। ਕੁਛ ਨਗਦੀ ਤੇ ਕੁਛ ਨਾਲ ਦੀ ਹੀ ਦੁਕਾਨ ਤੇ ਉਹ ਸਮਾਨ ਬਣਾਉਂਦਾ ਸੀ, ਉੱਥੋਂ ਕੁਛ ਸਮਾਨ ਚੋਰੀ ਹੋਇਆ ਹੈਗਾ। ਕੀ ਕਹਿੰਦੇ ਹੈਗੇ ਆ, ਕੀ ਕਿਹਾ ਉਸ ਦੁਕਾਨਦਾਰ ਨੇ ਇਸ ਚੋਰੀ ਬਾਰੇ ਔਰ ਕੀ ਕਹਿੰਦੇ ਹੈਗੇ ਆ ਜੈਤੋ ਥਾਣੇ ਦੇ ਤਫਤੀਸ਼ ਅਫਸਰ ਗੁਰਮੀਤ ਸਿੰਘ ਜੀ, ਸੁਣੋ ਸਾਰੀ ਵਾਰਦਾਤ ਜੀ ਤੁਸੀਂ।
ਵੀਰ ਜੀ, ਕੀ ਘਟਨਾ ਵਾਪਰੀ ਰਾਤ?
ਰਾਤ ਹੀ ਤੇ ਸਵੇਰ ਫੋਨ ਆਇਆ ਸਾਨੂੰ ਤਾਂ ਜੀ। ਕਹਿੰਦੇ ਵੀ ਤੁਹਾਡੇ ਸ਼ਟਰ ਚੱਕੇ ਹੋਏ ਆ ਦੋਨੇ ਦੁਕਾਨ ਦੇ। ਤੇ ਆ ਕੇ ਵੇਖਿਆ ਜੀ, ਇਧਰੋਂ ਗੱਲਾ ਤਾਂ ਆਪਣਾ ਗਲੀ 'ਚ ਪਿਆ ਸੀ, 5-4 ਹਜ਼ਾਰ ਰੁਪਈਆ ਸੀ ਇਹਦੇ 'ਚ, ਉਹ ਲੈ ਗਏ। ਪਹਿਲੇ ਦੂਜੀ ਦੁਕਾਨ ਦਾ ਆਪਣਾ ਵੇਖਣਾ ਵੀ ਕੀ ਚੱਕਿਆ ਕੀ ਨਹੀਂ। ਉੱਧਰ ਜਿੱਧਰ ਬਣਾਉਂਦੇ ਆ ਉੱਧਰ ਕਾਫੀ ਸਮਾਨ ਪਿਆ ਹੁੰਦਾ ਆਪਣਾ ਵੀ, ਇੱਧਰ ਨਾਲੋਂ ਜ਼ਿਆਦਾ ਉੱਧਰ ਸਮਾਨ ਪਿਆ ਹੁੰਦਾ ਜੀ।
ਕੀ ਕੀ ਸਮਾਨ ਹੁੰਦਾ ਜੀ ਉਧਰ?
ਉੱਧਰ ਸਿਲੰਡਰ, ਖੰਡ, ਘਿਓ, ਜਾਣੀ ਜਿਹਦਾ ਅਮਾਉਂਟ ਜ਼ਿਆਦਾ ਹੁੰਦਾ।
ਮਤਲਬ ਜਿਹੜਾ ਤੁਸੀਂ ਤਿਆਰ ਸਮਾਨ ਕਰਦੇ ਹੋ, ਨਾਲ ਦੀ ਦੁਕਾਨ 'ਚ ਕਰਦੇ ਹੋ?
ਹਾਂ, ਪੱਟੀਆਂ ਵਗੈਰਾ।
ਨਹੀਂ, ਉਧਰ ਚੈੱਕ ਨਹੀਂ ਕੀਤਾ ਗਿਆ ਜਾਂ ਕੀ ਕਾਰਨ ਕੀ ਬਣਿਆ ਫਿਰ?
ਨਹੀਂ ਜੀ, ਚੈੱਕ ਉਹ ਬੜੇ ਸੀਗੇ ਅੰਦਰ ਤੇ ਵੜੇ ਤਾਂ ਹੋਣਗੇ, ਉਹ ਵੀ ਵੜੇ ਹੋਣਗੇ ਅੰਦਰ ਤਾਂ, ਪਰ ਅਸੀਂ ਕਿਸੇ ਨੂੰ ਨਹੀਂ ਵਾੜਿਆ ਸੀਗਾ ਵੀ ਜਿੰਨਾ ਚਿਰ ਮੁਲਾਜ਼ਮ ਨਹੀਂ ਆਉਂਦੇ।
ਜੀ।
ਤੇ ਮੁਲਾਜ਼ਮਾਂ ਨੇ ਆ ਕੇ ਸ਼ਟਰ ਨੀਵਾਂ ਕਰਤਾ, ਹੁਣ ਤਾਂ ਵੜੇ ਹੀ ਨਹੀਂ ਜਾਂਦਾ ਅੰਦਰ।
ਠੀਕ ਹੈ ਜੀ।
ਪੁਲਿਸ ਆਈ ਹੈ, ਕੀ ਕਹਿ ਰਹੇ?
ਉਹ ਕਹਿ ਰਹੇ ਸੀ 9 ਵਜੇ ਆ ਜਾਓ ਤੁਸੀਂ, ਦੇਖਦੇ ਆ ਵੀ ਕੀ ਬਣਦਾ। ਤੇ ਕਰੀ ਸ਼ਨਾਖਤ ਕਰਕੇ ਇੱਥੋਂ ਆ ਕੇ ਤੇ ਗੱਲਬਾਤ ਤਾਂ ਕੋਈ ਉਹਨਾਂ ਨੇ ਕੋਈ ਖਾਸ ਆਪਣੇ ਨਾਲ ਕਰੀ ਨਹੀਂ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਵੀ ਲੱਗੇ ਹੋਏ ਦੁਕਾਨ ਦੇ ਵਿੱਚ?
ਨਹੀਂ, ਇੱਥੇ ਨਹੀਂ ਲੱਗੇ, ਨੇੜੇ ਵੀ ਨਹੀਂ ਲੱਗੇ ਆਪਣੇ ਇੱਥੇ।
ਤੁਹਾਨੂੰ ਕੋਈ ਕਿਸੇ ਤੇ ਸ਼ੱਕ ਸ਼ੁਬਾ?
ਹੁਣ ਕਿਤੇ ਕਹੀਏ ਜੀ, ਹੁਣ ਕਿਤੇ ਕਰਿਆ ਜਾਵੇ।
ਠੀਕ ਹੈ।
ਠੀਕ ਹੈ।
ਇਹ ਜਿਹੜੀ ਥਾਂ ਤੁਸੀਂ ਦੇਖ ਰਹੇ ਹੈਗੇ ਹੋ, ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ ਇਸ ਵੀਡੀਓ ਦੇ ਵਿੱਚ, ਇਸ ਥਾਂ ਦੇ ਉੱਤੇ ਚੋਰਾਂ ਨੇ ਗੱਲਾ ਤੋੜ ਕੇ ਇੱਥੇ ਸਿੱਟ ਦਿੱਤਾ ਸੀਗਾ, ਜੋ ਸਾਨੂੰ ਦੁਕਾਨਦਾਰ ਨੇ ਦੱਸਿਆ, ਔਰ ਬਾਅਦ ਦੇ ਵਿੱਚ ਸਵੇਰੇ ਆ ਕੇ ਇਹਨਾਂ ਨੇ ਆਪਦੇ ਕਾਗਜ਼ ਪੱਤਰ ਉੱਥੋਂ ਇਕੱਠੇ ਕੀਤੇ।
ਸਰ, ਇੱਕ ਬਠਿੰਡਾ ਰੋਡ ਤੇ ਚੋਰੀ ਹੋਈ ਹੈ ਜੀ, ਤੇ ਤੁਸੀਂ ਮਤਲਬ ਜਾ ਕੇ ਅਸੀਂ ਕੀ ਮੌਕੇ ਵਾਰਦਾਤ ਤੇ ਕੀ?
ਸਹੀ ਹੈ। ਮੌਕੇ ਵਾਰਦਾਤ ਤੇ ਗਏ ਸੀ।
ਹਾਂਜੀ, ਇੱਕ ਨਾ ਸਵੇਰੇ ਟੈਲੀਫੋਨ ਆਇਆ ਸੀ ਵੀ ਇੱਕ ਦੁਕਾਨ ਦੇ ਦੋ ਸ਼ਟਰ ਟੁੱਟੇ ਆ। ਉੱਥੇ ਮੌਕੇ ਤੇ ਗਏ ਸੀ, ਵੇਖਿਆ, ਉਹਨਾਂ ਦੱਸਿਆ ਵੀ 4000 ਰੁਪਈਆ ਸੀ, ਕੋਈ ਚੋਰ ਕੱਢ ਕੇ ਲੈ ਗਿਆ, ਇੱਕ ਸਿਲੰਡਰ ਸਾਡਾ ਚੋਰੀ ਹੋਇਆ।
ਜੀ ਜੀ,
ਉਹ ਪੜਤਾਲ ਕਰ ਰਹੇ ਆ, ਬਿਆਨ ਲਿਖ ਕੇ ਜੈਸੀ ਕਾਰਵਾਈ ਕਰਾਂਗੇ।
ਠੀਕ ਹੈ।
ਤੇ ਚੋਰਾਂ ਨਹੀਂ, ਨਾ ਕੋਈ ਨਹੀਂ ਲਿਖਾਇਆ ਜੀ।
ਆ ਕੋਈ ਨਾਮ ਵਗੈਰਾ ਵੀ ਉਹਨਾਂ ਨੇ ਲਿਖਾਇਆ ਕਿਸੇ ਨੇ ਜੀ?
ਕਿਤੇ ਕੋਈ ਸ਼ੱਕ ਸ਼ੁੱਕ ਹੋਵੇ, ਕੋਈ ਦੱਸਿਆ ਹੋਵੇ?
ਉਹ ਪੁੱਛਿਆ ਸੀ ਉਹਨਾਂ ਤੋਂ, ਉਹ ਆਉਂਦੇ ਆ, ਉਹਨਾਂ ਨੂੰ ਟਾਈਮ ਦਿੱਤਾ ਜੀ ਥਾਣੇ ਦਾ, ਉਸ ਤੋਂ ਬਾਅਦ ਕਾਰਵਾਈ ਕਰਦੇ ਹਾਂ ਜੀ।
ਜੀ। ਠੀਕ,
ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਕੋਈ ਤਕਰੀਬਨ ਹੈਗਾ ਜੀ 6-7 ਹਜ਼ਾਰ ਦਾ ਜੀ।
ਠੀਕ ਹੈ ਜੀ,
ਹਾਂਜੀ, ਗੁਰਮੀਤ ਸਿੰਘ ਜੀ।
ਹਾਂ, ਕੀ ਨਾਂ ਸਰ ਆਪਣਾ? ਠੀਕ ਹੈ ਸਰ, thank you sir.
ਠੀਕ ਹੈ ਜੀ, thank you sir ਜੀ।